ਲਓ ਜੀ, ਕਹਿੰਦੇ ਜਦੋਂ ਦੁਰਗਾ ਰੰਗੀਲਾ ਸਾਹਿਬ ਦਾ ਗੀਤ ਮਲਵਈ ਗਿੱਧੇ ਵਾਲੇ ਮੁੰਡੇ ਗਾਉਣਗੇ, ਲਿਖ ਲਿਖ ਭੇਜਦੀ ਦੀ ਖੂਨ ਨਾਲ ਖੱਤ ਨੀ, ਤਾਂ ਫਿਰ ਕਿਵੇਂ ਗਾਉਣਗੇ? ਉਹ ਲਿਖ ਲਿਖ ਭੇਜਦੀ ਸੀ ਖੂਨ ਨਾਲ ਖੱਤ ਨੀ,
ਲਿਖ ਭੇਜਦੀ ਸੀ ਖੂਨ ਨਾਲ ਖੱਤ ਨੀ,
ਹੋ ਗਿਆ ਕਿ ਤੈਨੂੰ ਤੇਰੀ ਮਾਰੀ ਗਈ ਐ ਮੱਤ ਨੀ,
ਹੋ ਗਿਆ ਕਿ ਤੈਨੂੰ ਤੇਰੀ ਮਾਰੀ ਗਈ ਐ ਮੱਤ ਨੀ।
ਉਹ ਮੁੜ ਕੇ ਪਿਛਾਂ ਨੀ ਪਹਿਰੇ ਇਸ਼ਕੇ ਦੇ ਰਾਹ ਚੋਂ, ਮੁੜ ਕੇ ਪਿਛਾਂ ਨੀ ਪਹਿਰੇ ਇਸ਼ਕੇ ਦੇ ਰਾਹ ਚੋਂ, ਕਾਨਾ ਵੀਣ ਜੋ ਮੁਹੱਬਤਾਂ ਦਾ ਜੱਟ ਤੋੜਤਾ। ਉਹ ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ ਇੱਜ਼ਤ ਗਵਾਤੀ। ਉਹ ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ ਇੱਜ਼ਤ ਗਵਾਤੀ, ਥਾਣਿਆਂ ਚ ਰੋਲਤਾ। ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ। ਆ ਜਾ ਆ ਜਾ।